ਜਿੱਦਾਂ ਕਿ ਤੁਸੀਂ ਸਭ ਜਾਣਦੇ ਹੋ ਕਿ ਕਣਕ ਦੀ ਵਢਾਈ ਚੱਲਦੀ ਪਈ ਹੈ, ਤਾਂ ਜਦੋਂ ਕਿਸਾਨ ਆਪਣੀ ਫਸਲ ਨੂੰ ਵਢਾਉਂਦਾ ਹੈ ਤਾਂ ਕਈ ਲੋਕ ਉਹਦੇ ਤੇ ਡਿਪੈਂਡ ਹੁੰਦੇ ਹਨ। ਅਕਸਰ ਹੀ ਆਪਾਂ ਕਈ ਲੋਕਾਂ ਨੂੰ ਦੇਖਿਆ ਨਾ ਕਿ ਖੇਤ ਦੇ ਵਿੱਚ ਕਈ ਲੋਕ ਸਿੱਟੇ ਚੁਗਦੇ ਹਨ, ਫਿਰ ਉਹਨਾਂ ਦੇ ਵਿੱਚੋਂ ਦਾਣੇ ਕੱਢਦੇ ਆ ਤੇ ਫਿਰ ਉਹਨਾਂ ਨੂੰ ਵੇਚਦੇ ਆ ਜਾਂ ਫਿਰ ਘਰੇ ਰੱਖਦੇ ਹਨ। ਪਰ ਇਹ ਬਹੁਤ ਹੀ ਜ਼ਿਆਦਾ ਔਖਾ ਕੰਮ ਹੁੰਦਾ ਹੈ। ਆਹ ਇੱਕ ਨਿੱਕਾ ਜਿਹਾ ਵੀਡੀਓ ਮਾਤਾ ਦਾ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਿਹਾ ਹੈ। ਤਾਂ ਦੋ ਮੁੰਡਿਆਂ ਨੂੰ ਦੇਖ ਸਕਦੇ ਹੋ ਕਿ ਮਾਤਾ ਉਹਨਾਂ ਦੇ ਕੋਲ ਰੋ ਰਹੀ ਹੈ। ਤਾਂ ਅਜਿਹੀ ਪਤਾ ਨਹੀਂ ਕੀ ਮਜਬੂਰੀ ਹੋਣੀ ਮਾਤਾ ਦੀ, ਜੋ ਮਾਤਾ ਨੂੰ ਹਾਲ ਸੁਣਾਉਂਦਿਆਂ ਸੁਣਾਉਂਦਿਆਂ ਮਾਤਾ ਦੇ ਅੱਖਾਂ ਦੇ ਵਿੱਚ ਹੰਝੂ ਆ ਗਏ। ਸੋ ਮਾਤਾ ਦੀ ਗੱਲ ਸੁਣ ਕੇ ਇਹਨਾਂ ਵੀਰਾਂ ਨੇ ਬਹੁਤ ਹੀ ਚੰਗਾ ਕੰਮ ਕੀਤਾ। ਜਿੰਨਾ ਵੀ ਹੋ ਸਕਿਆ ਇਹਨਾਂ ਵੱਲੋਂ ਮਾਤਾ ਦੀ ਹੈਲਪ ਕੀਤੀ ਗਈ। ਅਤੇ ਕੀ ਮਜਬੂਰੀ ਹੋ ਸਕਦੀ ਹੈ ਇੰਨੀ ਮਾਤਾ ਦੀ, ਜੋ ਕਿ ਮਾਤਾ ਰੋਣ ਲੱਗ ਗਈ। ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਵੀਡੀਓ ਚੰਗੀ ਲੱਗੀ ਤਾਂ ਤੁਹਾਨੂੰ ਅੱਗੇ ਸ਼ੇਅਰ ਜ਼ਰੂਰ ਕਰ ਦੇਣਾ। ਤਾਂ ਇਹਨਾਂ ਦੇ ਲਈ, ਵੀਰਾਂ ਦੇ ਲਈ ਇੱਕ ਇੱਕ ਆਪਣਾ ਕਮੈਂਟ ਜ਼ਰੂਰ ਕਰਨਾ। ਧੰਨਵਾਦ ਜੀ, ਮਿਲਦੇ ਹਾਂ ਹੋਰ ਵੀਡੀਓ ਦੇ ਨਾਲ। ਸਤਿ ਸ੍ਰੀ ਅਕਾਲ ਜੀ।